ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਕਦਮਾਂ ਦੀ ਲਾਜ।
ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ, ਉੱਥੇ ਸੁਣਿਆ ਲੱਗਦੀ ਫੀਸ ਕੋਈ ਨਾ। ਸੋਭਾ ਸੁਣ ਕੇ ਮੈਂ ਵੀ ਹੋਇਆ ਦਾਖਲ, ਦੇਣੇ ਪੈਂਦੇ ਫੀਸ ਤੇ ਤੀਸ ਕੋਈ ਨਾ। ਜਦ ਵਿੱਚ ਜਮਾਤ ਤੇ ਮੈਂ ਨਿਗਾਹ ਮਾਰੀ, ਪੜ੍ਹਨੇ ਵਾਲਿਆਂ ਦੀ ਥੜਾਂ ਤੇ ਸੀਸ ਕੋਈ ਨਾ। ਕਲਗੀਆਂ ਵਾਲਿਆ ਵੇ ਤੇਰੀਆਂ ਤੂੰ ਹੀ ਜਾਣੇ, ਤੇਰੀ ਕਰ ਨਹੀਂ ਸਕਦਾ ਰੀਸ ਕੋਈ ਨਾ, ਤੇਰੀ ਕਰ ਨਹੀਂ ਸਕਦਾ ਰੀਸ ਕੋਈ ਨਾ। ਵਿਸਾਖੀ ਅਤੇ ਖਾਲਸਾ ਸਾਜਣਾ ਦਿਵਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਮੋਹਾਲੀ ਵੱਲੋਂ ਵਿਰਸਾ ਸੰਭਾਲ ਗੱਤਕਾ ਮੁਕਾਬਲਾ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਹੋਣ ਜਾ ਰਿਹਾ ਹੈ। ਇਹ ਮੁਕਾਬਲਾ ਗੁਰਦੁਆਰਾ ਸ੍ਰੀ ਅੰਬ ਸਾਹਿਬ ਫੇਜ਼ ਅੱਠ ਮੋਹਾਲੀ ਵਿਖੇ ਹੋਣ ਜਾ ਰਿਹਾ ਹੈ। ਸੋ ਆਪ ਸਭ ਨੂੰ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਲਈ ਨਿੱਘਾ ਸੱਦਾ ਦਿੱਤਾ ਜਾਂਦਾ ਹੈ। ਸੋ ਸਾਰੇ ਜਿੰਨੇ ਮੇਰੇ ਵੀਰ, ਭੈਣ, ਬਜ਼ੁਰਗ ਇਸ ਵੀਡੀਓ ਸੁਣ ਰਹੇ ਹੋਣਗੇ, ਆਪ ਸਭ ਇਸ ਮੁਕਾਬਲੇ ਵਿੱਚ ਹੁੰਮ ਹੁਮਾ ਕੇ ਪਹੁੰਚਣਾ ਤੇ ਹੌਸਲਾ ਅਫਜ਼ਾਈ ਕਰਨਾ। ਤੇ ਇਸ ਦੇ ਨਾਲ ਹੀ ਮੈਂ ਫੇਰ ਦੁਬਾਰਾ ਖਾਲਸਾ ਸਾਜਣਾ ਦਿਵਸ ਅਤੇ ਵਿਸਾਖੀ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਧੰਨਵਾਦ।